ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਪਟਿਆਲਾ ਦੇ ਵਿੱਚ ਕੁਝ ਹੀ ਬੀਤੇ ਦਿਨ ਪਹਿਲਾਂ ਪੱਤਰਕਾਰਾਂ ਉੱਤੇ ਹਮਲੇ ਹੋਏ ਸੀਗੇ, ਜਿਸ ਦੇ ਚਲਦਿਆਂ ਪਟਿਆਲਾ ਦੀ ਕਾਨੂੰਨ ਵਿਵਸਥਾ ਉੱਤੇ ਕਾਫੀ ਵੱਡੇ ਸਵਾਲ ਉੱਠੇ ਸੀਗੇ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਫਾਸਟਵੇ ਕੇਬਲ ਆਪਰੇਟਰਾਂ ਦੇ ਮਾਮਲੇ ਦੇ ਨਾਲ ਜਿਹੜੇ ਇਹ ਪੱਤਰਕਾਰਾਂ ਉੱਤੇ ਹਮਲੇ ਦਾ ਮਾਮਲਾ ਜੁੜਿਆ ਹੋਇਆ ਹੈ, ਕਿਸ ਤਰ੍ਹਾਂ ਇਸ ਦੇ ਬਾਰੇ ਪੂਰਾ ਚਾਨਣ ਪਾਵਾਂਗੇ, ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਵੋ। ਤਾਂ ਉਹ ਅੱਜ ਦੀ ਇਸ ਖਾਸ ਅਪਡੇਟ ਨੂੰ ਇੱਕ ਵਾਰ ਸ਼ੁਰੂ ਕਰਦੇ ਹਾਂ। ਤੇ ਕੁਝ ਦਿਨ ਪਹਿਲਾਂ ਹੀ ਪਟਿਆਲਾ ਦੇ ਵਿੱਚ ਜਦੋਂ ਇੱਕ ਫਾਸਟਵੇ ਕੇਬਲ ਆਪਰੇਟਰ ਉੱਤੇ ਕੁੱਟਮਾਰ ਕੀਤੀ ਜਾ ਰਹੀ ਸੀਗੀ ਸਿਵਲ ਲਾਈਨ ਥਾਣੇ ਦੇ ਕੋਲ, ਤਾਂ ਉਸ ਵੇਲੇ ਕਈ ਪੱਤਰਕਾਰਾਂ ਵੱਲੋਂ ਉਸ ਚੀਜ਼ ਦੀ ਕਵਰੇਜ ਕਰਨ ਦੀ ਖੇਚਲ ਕੀਤੀ ਗਈ ਜਾਂ ਕੋਸ਼ਿਸ਼ ਕੀਤੀ ਗਈ, ਜਿਸ ਦੇ ਚਲਦਿਆਂ ਉਹ ਗੁੰਡਿਆਂ ਵੱਲੋਂ ਪੱਤਰਕਾਰਾਂ ਨੂੰ ਡਿਟੇਨ ਕਰ ਲਿੱਤਾ ਗਿਆ, ਦੇਖ ਲਿੱਤਾ ਗਿਆ ਅਤੇ ਉਹਨਾਂ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ। ਹਾਲਾਂਕਿ ਉਹਨਾਂ ਵੱਲ ਉਹਨਾਂ ਕੋਲ ਜਿਹੜੇ ਮਾਈਕ ਆਈਡੀ ਤੇ ਕੈਮਰਾ ਯੂਨਿਟ ਸੀਗੇ, ਜੋ ਕਿ ਲੱਖਾਂ ਰੁਪਏ ਦੀ ਮੂਲ ਵਿਵਸਥਾ ਦੇ ਵਿੱਚ ਸੀਗੇ, ਉਹ ਵੀ ਉਹਨਾਂ ਵੱਲੋਂ ਚੋਰੀ ਕਰ ਲਿੱਤੇ ਗਏ, ਕਿਉਂਕਿ ਉਹਨਾਂ ਦੇ ਵਿੱਚ ਸਾਰੀ ਵਾਰਦਾਤ ਦੀ ਰਿਕਾਰਡਿੰਗ ਤੇ ਉਹਨਾਂ ਦੀ ਸ਼ਕਲਾਂ ਵੀ ਵਿੱਚ ਆ ਰਹੀਆਂ ਸੀ। ਜਿਸ ਦੇ ਚਲਦਿਆਂ ਪੱਤਰਕਾਰਾਂ ਵੱਲੋਂ ਇਹ ਇਲਜ਼ਾਮ ਵੀ ਲਗਾਏ ਗਏ ਕਿ ਸਨੌਰ ਹਲਕਾ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਇੱਕ ਵਾਰ ਫਿਰ ਇਸ ਤੋਂ ਇਸ ਮਾਮਲੇ ਦੇ ਵਿੱਚ ਇਨਵੋਲਵ ਹੋ ਰਹੇ ਨੇ, ਕਿਉਂਕਿ ਇਹ ਮਾਮਲਾ ਫਾਸਟਵੇ ਕੇਬਲ ਆਪਰੇਟਰਾਂ ਦੇ ਨਾਲ ਜੁੜਿਆ ਹੋਇਆ ਹੈ। ਜਿਸ ਦੇ ਚਲਦਿਆਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਫਾਸਟਵੇ ਕੇਬਲ ਆਪਰੇਟਰਾਂ ਦਾ ਮਾਮਲਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਹੀ ਪਟਿਆਲਾ ਦੇ ਵਿੱਚ ਭਖ ਰਿਹਾ, ਜਿਸ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਸਨੌਰ ਹਲਕਾ ਦੇ ਐਮਐਲਏ ਦਾ ਨਾਮ ਬਾਰ-ਬਾਰ ਵਿੱਚ ਆਉਂਦਾ ਹੈ, ਪਰ ਹਾਲੇ ਤੱਕ ਇਸ ਚੀਜ਼ ਦੀ ਕੋਈ ਵੀ ਪੁਸ਼ਟੀ ਨਹੀਂ ਹੋਈ। ਇਸ ਨਿੰਦਣਯੋਗ ਘਟਨਾ ਤੋਂ ਬਾਅਦ ਪਟਿਆਲਾ ਦੇ ਐਸਐਸਪੀ ਵੱਲੋਂ ਇਸ ਦੇ ਉੱਤੇ ਕੋਈ ਖਾਸ ਚਰਚਾ ਨਹੀਂ ਕੀਤੀ ਗਈ, ਜਿੱਥੇ ਕਿ ਮੀਡੀਆ ਕਰਮਚਾਰੀਆਂ ਨੂੰ ਕੁਝ ਹੀ ਦਿਨਾਂ ਬਾਅਦ ਪ੍ਰੈਸ ਕਾਨਫਰੰਸ ਤੇ ਬੁਲਾ ਕੇ ਖਬਰਾਂ ਲਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪਟਿਆਲਾ ਪੁਲਿਸ ਨੂੰ ਐਡੀ ਵੱਡੀ ਕਾਮਯਾਬੀ ਮਿਲੀ, ਉੱਥੇ ਹੀ ਪਟਿਆਲਾ ਦੇ ਐਸਐਸਪੀ ਹੁਣ ਕਿਤੇ ਨਾ ਕਿਤੇ ਚੁੱਪ ਨਜ਼ਰ ਆਏ। ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਈਏ ਕਿ ਪੱਤਰਕਾਰਾਂ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਜਦੋਂ ਰਾਤ ਨੂੰ ਉਹਨਾਂ ਉੱਤੇ ਹਮਲਾ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਰਜਿੰਦਰਾ ਹਸਪਤਾਲ ਦੇ ਵਿੱਚ ਆਪਣੀ ਐਮਐਲਆਰ ਕਟਵਾ ਰਹੇ ਸੀਗੇ, ਤਾਂ ਉਸ ਵੇਲੇ ਉਹਨਾਂ ਨੇ ਪਟਿਆਲਾ ਦੇ ਐਸਐਸਪੀ ਨੂੰ ਫੋਨ ਕਰਕੇ ਜਿਹੜੇ ਇਸ ਪੂਰੀ ਵਾਰਦਾਤ ਨੂੰ ਇੱਕ ਵਾਰ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਵੱਲੋਂ ਉਹਨਾਂ ਦੇ ਫੋਨ ਨਹੀਂ ਚੱਕੇ ਗਏ। ਤੇ ਅਗਲੇ ਦਿਨ ਹੀ ਉਸ ਦੇ ਜਿਹੜੇ ਉਹ ਗੁੰਡਿਆਂ ਉੱਤੇ ਪਰਚਾ ਤਾਂ ਜ਼ਰੂਰ ਦਰਜ ਕਰ ਦਿੱਤਾ ਗਿਆ ਸੀਗਾ, ਪਰ ਉਸ ਪਰਚੇ ਦੇ ਵਿੱਚ ਜਿਹੜੀ ਧਾਰਾਵਾਂ ਸੀਗੀਆਂ ਉਹ ਛੋਟੀਆਂ-ਛੋਟੀਆਂ ਲਗਾ ਦਿੱਤੀਆਂ, ਤਾਂ ਕਿ ਜਿਹੜੇ ਉਹ ਜਿਹੜੇ ਚਾਰ ਪੰਜ ਗੁੰਡਿਆਂ ਦੀ ਗ੍ਰਿਫਤਾਰੀ ਕਰਕੇ ਉਹਨਾਂ ਨੂੰ ਦਿਖਾਉਣਾ ਪੈ ਜਾਵੇ ਕਿ ਉਹਨਾਂ ਦੀ ਛੇਤੀ ਜ਼ਮਾਨਤ ਵੀ ਹੋ ਸਕੇ। ਪਰ ਉੱਥੇ ਹੀ ਜਦੋਂ ਪਟਿਆਲਾ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਵਰਗੇ ਕਾਬਲੀਅਤ ਤਾਰੀਫ ਅਫਸਰ ਨੇ ਰਾਤੀ ਫੋਨ ਚੱਕ ਕੇ ਉਹਨਾਂ ਦੀ ਗੱਲਬਾਤ ਸੁਣੀ ਅਤੇ ਕਿਹਾ ਕਿ ਅਸੀਂ ਪੁਲਿਸ ਅਫਸਰ ਨਾਲ ਦੀ ਨਾਲ ਭੇਜ ਰਹੇ ਹਾਂ, ਤਾਂ ਉਹਨਾਂ ਦੀ ਇੱਕ ਇਹ ਪ੍ਰਸ਼ੰਸਾ ਕਰਨ ਦੀ ਵੀ ਗੱਲ ਹੈ। ਉੱਥੇ ਹੀ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਈਏ ਕਿ ਐਮਐਲਆਰ ਕੱਟਣ ਤੋਂ ਬਾਅਦ ਵੀ ਜਿਹੜੇ ਉਹਨਾਂ ਦੇ ਸਤਾਰਾਂ ਐਕਸਰੇ ਹੋਏ ਸੀਗੇ, ਜਿਸ ਦੀਆਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਸਾਈਡ ਸਕਰੀਨ ਤੇ ਵੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੀਆਂ ਡੂੰਘੀਆਂ ਸੱਟਾਂ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਉਹਨਾਂ ਗੁੰਡਿਆਂ ਵੱਲੋਂ। ਉਹਨਾਂ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਪੱਤਰਕਾਰਾਂ ਵੱਲੋਂ ਕਿ ਤਕਰੀਬਨ ਚਾਲੀ ਤੋਂ ਪੰਜਾਹ ਗੁੰਡੇ ਉਸ ਵੇਲੇ ਮੌਜੂਦ ਸੀਗੇ ਤੇ ਉਹਨਾਂ ਨੇ ਕਿਸੇ ਗੋਲਡੀ ਲਦੇਨ ਦੇ ਨਾਮ ਦੇ ਵਿਅਕਤੀ ਨੂੰ ਫੋਨ ਕਰਕੇ ਉਹਨਾਂ ਦੀ ਸ਼ਕਲ ਵੀ ਦਿਖਾਈ ਸੀ ਕਿ ਇਹੋ ਹੀ ਵਿਅਕਤੀ ਹੈ ਜਿਹੜਾ ਪਠਾਨ ਮਾਜਰਾ ਵਾਲੇ ਮਾਮਲੇ ਉੱਤੇ ਖਬਰਾਂ ਬਾਰ-ਬਾਰ ਲਗਾਉਂਦਾ ਹੈ। ਪਰ ਹੁਣ ਗੱਲ ਇਹ ਵੀ ਦੇਖਣ ਵਾਲੀ ਹੈ ਕਿ ਜਦੋਂ ਇਸ ਇਸ ਮਾਮਲੇ ਦੀ ਜਾਂ ਇਸ ਵਾਰਦਾਤ ਨਹੀਂ, ਇਸ ਨਿੰਦਾਯੋਗ ਘਟਨਾ ਦੀ ਜਦੋਂ ਚਰਚਾ ਪੂਰੇ ਪੰਜਾਬ ਦੇ ਵਿੱਚ ਹੋਣ ਲੱਗ ਗਿਆ ਤਾਂ ਕਈ ਜ਼ਿਲ੍ਹਿਆਂ ਦੇ ਵਿੱਚ ਪੱਤਰਕਾਰਾਂ ਵੱਲੋਂ ਇਸ ਚੀਜ਼ ਦੀ ਨਿੰਦਾ ਜਤਾਈ ਜਾ ਰਹੀ ਸੀ, ਜਿਸ ਦੇ ਚਲਦਿਆਂ ਮਾਮਲਾ ਇੰਨਾ ਭਖ ਚੁੱਕਿਆ ਸੀ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਵੀ ਜਿਹੜੇ ਆਪਣੇ ਫੇਸਬੁੱਕ ਪੇਜ ਉੱਤੇ ਲਾਈਵ ਹੋ ਕੇ ਜਾਂ ਇੱਕ ਵੀਡੀਓ ਪੋਸਟ ਕਰਕੇ ਆਪਣਾ ਪੱਖ ਰੱਖਦੇ ਹੋਏ ਨਜ਼ਰ ਆਏ, ਜਿਸ ਦੀ ਵੀਡੀਓ ਤੁਹਾਨੂੰ ਅਸੀਂ ਸਕਰੀਨ ਤੇ ਵੀ ਪੇਸ਼ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਜਿਹੜੇ ਡੇਲੀ ਪੋਸਟ ਵਾਲੇ ਤੇ ਫਾਸਟ ਵੇ ਵਾਲੇ ਦੇਖ ਰਿਹਾ ਵੀ ਕਈਆਂ ਦਿਨਾਂ ਦੇ ਆਪ ਹੀ ਬੰਦਿਆਂ ਨੂੰ ਸੱਟਾਂ ਸੁੱਟਾਂ ਲਾ ਕੇ ਆਪ ਹੀ ਇੱਕ ਬਦਨਾਮ ਕਰਨ ਦੇ ਚੱਕਰ ਦੇ ਵਿੱਚ ਹੀ ਸਾਰਾ ਦਿਨ ਲੱਗੇ ਰਹਿੰਦੇ ਆ। ਆ ਹੁਣ ਵੀ ਕਿਸੇ ਇਹਨੂੰ ਪ੍ਰਵੀਨ ਕੁਮਾਰ ਹੈ ਜਿਹੜਾ, ਸਾਰਿਆਂ ਨੂੰ ਪਤਾ ਵੀ ਉਹ ਇੱਕ ਨੰਬਰ ਦਾ ਬਲੈਕਮੇਲਰ ਪੱਤਰਕਾਰ ਆ। ਅੱਜ ਦਾ ਨਹੀਂ, ਉਹਨੂੰ ਅਸੀਂ ਬਚਪਨ ਤੋਂ ਹੀ ਜਾਣਦੇ ਆ ਵੀ ਉਹਦੇ ਜਿਹੜੀਆਂ ਹਰਕਤਾਂ ਆ। ਪਰ ਮੈਂ ਇੱਕ ਦਿਨ ਪੂਰੀ ਗੱਲ ਕਰਦਾ ਸੀ ਵੀ ਬਾਬੇ ਬੁੱਢੇ ਦੀ ਸਹੁੰ ਖਾ, ਮੈਂ ਉਸ ਚੀਜ਼ ਦੀ ਨੇਮ ਕਰਦਾ ਵੀ ਜਿੱਦਾਂ ਮੈਨੂੰ ਪਤਾ ਵੀ ਹੋਵੇ ਨਾ ਝਗੜਿਆਂ ਦਾ, ਤੇ ਜਿਹੜੇ ਜਿਹੜੇ ਇਹਨਾਂ ਦੇ ਝਗੜੇ ਹੋਏ ਆ। ਤੇ ਇਹ ਬੰਦਾ ਹਮੇਸ਼ਾ ਹੀ ਹਰ ਇੱਕ ਜਿਹੜਾ ਲੜਾਈ ਝਗੜਾ ਦੂਜਾ ਤੀਜਾ ਸਾਰਾ ਮੇਰੇ ਨਾਂ ਤੇ ਲਾਉਂਦਾ। ਇਹ ਸਿਆਸਤਾਂ ਬਾਹਲੀਆਂ ਚੰਗੀਆਂ ਨਹੀਂ। ਬੰਦੇ ਉਹ ਚੰਗੇ ਹੁੰਦੇ ਆ ਜਿਹੜੇ ਜਿਨ੍ਹਾਂ ਕੋਲ ਪ੍ਰੂਫ ਹੋਣ ਗੱਲ ਕਰਦੇ ਚੰਗੇ ਲੱਗਦੇ ਆ। ਕਿਸੇ ਦੇ ਨਾਲ ਕੋਈ ਕੰਪਨੀ ਦਾ ਨਾਂ ਹੋਣਾ ਇਹ ਨਹੀਂ ਵੀ ਉਹ ਉਹ ਬੰਦਾ ਹਮੇਸ਼ਾ ਲੜਾਈ ਵਾਲੇ ਬੰਨੇ ਚੱਲੂਗਾ। ਵੀ ਸਾਡੇ ਕੋਲ ਕੋਈ ਆਪਦਾ ਡੱਬਾ ਲੈ ਜਾਂਦਾ, ਉਹ ਅੱਗੇ ਕੀ ਕਰਦਾ ਕੀ ਨਹੀਂ ਕਰਦਾ, ਉਹਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਹੁਣ ਗੁਰਦੀਪ ਹੈ ਤੁਹਾਡਾ ਡਾਇਰੈਕਟਰ ਆ, ਉਹ ਜੇ ਕਿਸੇ ਦਾ ਝਗੜਾ ਹੁੰਦਾ ਗੁਰਦੀਪ ਕਰਾਉਂਦਾ, ਉਹ ਉਹ 'ਚ ਗੁਰਦੀਪ ਦਾ ਕੀ ਲੈਣ ਦੇਣ ਹੁੰਦਾ? ਜਾਂ ਕੋਈ ਗੱਲ ਕਰਦਾ ਜਾਂ ਕੋਈ ਸਿਸਟਮ 'ਚ ਆਪਾਂ ਵੜਦੇ ਆ। ਆਪਾਂ ਹਮੇਸ਼ਾ ਜੇ ਕੋਈ ਤੁਹਾਡਾ ਵਰਕਰ ਲੜਦਾ ਉਹਨੂੰ ਤੁਸੀਂ ਲੜਾਉਂਦੇ ਹੋ, ਤੇ ਜਦੋਂ ਕੋਈ ਗੱਲ ਹੁੰਦੀ ਆ ਤੁਸੀਂ ਚੁੱਕ ਕੇ ਮੇਰਾ ਨਾਂ ਲਾ ਦਿੰਦੇ ਹੋ ਵੀ ਉਹ ਰੈੱਡ ਸਪਰਾਊਟ ਦਾ ਇਹ ਡਾਇਰੈਕਟਰ ਹੈ ਤੇ ਇਹਦੇ ਥਰੂ ਕਰਕੇ ਲੜਿਆ, ਉਹਦੀ ਸ਼ਹਿ ਨਾਲ ਲੜਿਆ। ਆਪਦੀ ਇਹ ਜਿਹੜੀ ਗੰਦੀਆਂ ਸਿਆਸਤਾਂ ਇਹਨਾਂ ਨੂੰ ਆਪਣੇ ਕੋਲ ਰੱਖੋ। ਕੋਰਟ ਦੇ ਕੋਰਟ 'ਚ ਜਾਣ ਦੇ ਮਾਰੇ ਤੁਸੀਂ ਮੇਰਾ ਨਾਂ ਨਾ ਲਿਆ ਕਰੋ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਜਿਹੜੇ ਤੁਹਾਡੇ ਤੇ ਪਰਚੇ ਹੋਏ ਸੀ ਉਹ ਤੁਹਾਡੀਆਂ ਆਪਣੀਆਂ ਕਰਤੂਤਾਂ ਨਾਲ ਹੋਏ ਸੀ, ਤੁਸੀਂ ਉਹਨਾਂ ਉਹਨਾਂ ਦੇ ਤੁਹਾਡੇ ਵਿਦ ਪ੍ਰੂਫ ਸੀ, ਉਹਨਾਂ ਪ੍ਰੂਫਾਂ ਕਰਕੇ ਤੁਹਾਡੇ ਤੇ ਜਿਹੜੇ ਸਾਰੇ ਪਰਚੇ ਹੋਏ ਸੀ। ਮੇਰੇ ਖਿਲਾਫ ਤੁਹਾਡੇ ਕੋਲ ਕੋਈ ਵੀ ਪ੍ਰੂਫ ਹੈਗਾ ਤੇ ਦੱਸੋ। ਜੇ ਮੇਰੇ ਨਾਲ ਕੋਈ ਕੰਪਨੀ ਆ ਤੇ ਇਹ ਨਹੀਂ ਵੀ ਮੈਂ ਉਹ ਲੜਾਈਆਂ ਝਗੜਿਆਂ 'ਚ ਹਰ ਇੱਕ ਥਾਂ ਮੇਰਾ ਹੱਥ ਆ। ਤੇ ਤੁਹਾਨੂੰ ਇੱਕ ਬੇਨਤੀ ਆ ਸਾਰੇ ਪੱਤਰਕਾਰਾਂ ਨੂੰ, ਕਿਸੇ ਦੇ ਨਾਲ ਜਾਣ ਤੋਂ ਪਹਿਲਾਂ ਤੁਹਾਡਾ ਫਰਜ਼ ਬਣਦਾ ਸੀ ਪਹਿਲਾਂ ਮੇਰੇ ਨਾਲ ਗੱਲ ਕਰਦੇ, ਮੇਰੇ ਨਾਲ ਗੱਲ ਕਰਕੇ ਵੀ ਇਹ ਤਾਂ ਤੁਹਾਡਾ ਨਾਂ ਆਉਂਦਾ, ਤੁਸੀਂ ਦੱਸੋ ਇਹ ਤੇ ਕੀ ਸਫਾਈ ਦਿੰਦੇ ਹੋ। ਇਹ ਨਹੀਂ ਵੀ ਆਪਾਂ ਚੁੱਕ ਕੇ ਕਿਤੇ ਵੀ ਤੁਰ ਪਈਏ। ਤੇ ਤੁਹਾਨੂੰ ਸਾਡੀ ਤੇ ਸਾਨੂੰ ਤੁਹਾਡੀ ਹਮੇਸ਼ਾ ਲੋੜ ਆ। ਇਹਨਾਂ ਇਹ ਦੋ ਚੈਨਲਾਂ ਦੇ ਆਖੇ ਲੱਗ ਕੇ ਆਪਾਂ ਆਪਸ 'ਚ ਫਰਕ ਨਾ ਪਾਇਆ ਕਰੀਏ। ਇਹ ਜਿਹੜੇ ਲੋਕ ਆ ਇਹਨਾਂ ਨੇ ਸਿਰਫ ਆਪਣੀਆਂ ਸਿਆਸਤ ਚਮਕਾਉਣ ਦੇ ਮਾਰਿਆਂ ਨੇ ਤੇ ਜਾਂ ਆਪਦੇ ਸਹਾਰਾ ਲੈਣ ਦੇ ਮਾਰਿਆਂ ਨੇ ਤੁਹਾਨੂੰ ਯੂਜ਼ ਕੀਤਾ। ਤੇ ਤੁਹਾਨੂੰ ਬੇਨਤੀ ਆ ਇਹੋ ਜਿਹੇ ਪੱਤਰਕਾਰਾਂ ਤੋਂ ਤੇ ਇਹੋ ਜਿਹੇ ਚੈਨਲ ਵਾਲਿਆਂ ਤੋਂ ਬਚ ਕੇ ਰਹੋ। ਵਾਹਿਗੁਰੂ।
ਸੋ ਇਹ ਸੀ ਹਰਮੀਤ ਸਿੰਘ ਪਠਾਨ ਮਾਜਰਾ ਦਾ ਬਿਆਨ, ਜਿਸ ਦੇ ਵਿੱਚ ਉਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਮੇਰੇ ਖਿਲਾਫ ਕੋਈ ਵੀ ਐਵੀਡੈਂਸ ਨਹੀਂ ਹੈਗਾ। ਪਰ ਉੱਥੇ ਹੀ ਇਹ ਚੀਜ਼ ਵੀ ਦੇਖੀ ਜਾ ਸਕਦੀ ਹੈ ਕਿ ਜਿਹੜੇ ਪੱਤਰਕਾਰ ਨੂੰ ਉਹ ਬਲੈਕਮੇਲਰ ਘੋਸ਼ਿਤ ਕਰ ਰਹੇ ਨੇ, ਉਹਨਾਂ ਖਿਲਾਫ ਵੀ ਕੋਈ ਜਿਹੜੇ ਸਬੂਤ ਨਹੀਂ ਹੈਗੇ ਨੇ।
ਤਾਂ ਜਿੱਥੇ ਉਹਨਾਂ ਉੱਤੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ, ਤਾਂ ਪੱਤਰਕਾਰ ਉੱਤੇ ਵੀ ਇਲਜ਼ਾਮ ਲਾਣੇ ਬੇਬੁਨਿਆਦ ਨੇ, ਜੇਕਰ ਐਵੀਡੈਂਸ ਨਹੀਂ ਹੈਗੇ ਨੇ। ਪਰ ਹੁਣ ਗੱਲ ਇਹ ਦੇਖਣ ਵਾਲੀ ਹੈ ਕਿ ਜਦੋਂ ਹੋਰ ਪੱਤਰਕਾਰਾਂ ਨੇ ਇਸ ਚੀਜ਼ ਦੀ ਨਿੰਦਾ ਜਤਾਈ ਪਟਿਆਲਾ ਦੇ, ਤਾਂ ਉਹਨਾਂ ਨੇ ਜਿਹੜੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਜਦੋਂ ਇੱਕ ਮੰਗ ਪੱਤਰ ਦਿੱਤਾ ਕਿ ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਉਹ ਗੁੰਡਿਆਂ ਉੱਤੇ, ਤਾਂ ਉਹਨਾਂ ਨੇ ਜਿਹੜੇ ਐਸਪੀਡੀ ਯੋਗੇਸ਼ ਸ਼ਰਮਾ ਨੇ ਉਹਨਾਂ ਨੂੰ ਚਿੱਠੀ ਮਾਰਕ ਕਰ ਦਿੱਤੀ ਅਤੇ ਮੰਗ ਪੱਤਰ ਦਿੰਦੇ ਹੋਏ ਕਿਹਾ ਕਿ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ, ਕੋਈ ਵੀ ਬਖਸ਼ਿਆ ਨਹੀਂ ਜਾਏਗਾ, ਚਾਹੇ ਉਹ ਕਿਸੇ ਪੋਲੀਟਿਕਸ ਨਾਲ ਜੁੜਿਆ ਹੋਇਆ ਜਾਂ ਕਿਸੇ ਨਾਲ ਵੀ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਦੇ ਨਾਲ, ਜੁੜੇ ਰਹੋ Grievance Stories ਦੇ ਨਾਲ।